ਸਰਕਾਰੀ ਜਾਇਦਾਦਾਂ, ਸਕੀਮਾਂ ਤੇ ਇਸ਼ਤਿਹਾਰਾਂ ਤੇ ਹੁਣ ਨਹੀਂ ਲੱਗੇਗੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ। ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਆਮ ਰਾਜ ਪ੍ਰਬੰਧ ਬੋਰਡ ਨੇ ਸਾਰੇ ਵਿਭਾਗਾਂ ਨੂੰ ਜਾਰੀ ਕੀਤੀਆਂ ਹਦਾਇਤਾਂ। ਬਾਦਲ ਦੀ ਫੋਟੋ ਕਾਰਨ ਕਾਂਗਰਸ ਅਕਸਰ ਜਤਾਉਂਦੀ ਸੀ ਪੰਜਾਬ ਸਰਕਾਰ ਤੋਂ ਇਤਰਾਜ਼। ਪੰਜਾਬ ਬੀਜੇਪੀ ਪ੍ਰਧਾਨ ਕਮਲ ਸ਼ਰਮਾ ਦੇ ਸਾਬਕਾ ਪੀਏ ਜਿੰਮੀ ਸੰਧੂ ਦਾ ਰਿਮਾਂਡ ਇੱਕ ਦਿਨ ਲਈ ਹੋਰ ਵਧਿਆ। ਨਸ਼ਾ ਤਸਕਰਾਂ ਨਾਲ ਸਬੰਧਾਂ ਦੇ ਇਲਜ਼ਾਮਾਂ ਹੇਠ ਕੱਲ੍ਹ ਕੀਤਾ ਗਿਆ ਸੀ ਜਿੰਮੀ ਸੰਧੂ ਨੂੰ ਗ੍ਰਿਫਤਾਰ। ਅਦਾਲਤ ਨੇ ਭੇਜਿਆ ਸੀ ਇੱਕ ਦਿਨ ਦੇ ਰਿਮਾਂਡ ਤੇ। ਦੂਜਾ ਮੁਲਜ਼ਮ ਬੀਜੇਪੀ ਲੀਡਰ ਜੁਗਰਾਜ ਸਿੰਘ ਕਟੋਰਾ ਤੇ ਮੁਲਜ਼ਮ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਹਾਲੇ ਵੀ ਫਰਾਰ।
ਜੱਜ ਸਾਹਿਬ ਨੇ ਉਹਨਾਂ ਦਾ ਇੱਕ ਦਿਨ ਦਾ ਹੋਰ ਪੁਲਿਸ ਰਿਮਾਂਡ ਦਿੱਤਾ ਹੈ, ਜੋ ਪੁੱਛਗਿੱਛ ਜਾਰੀ ਹੈ।
ਮੋਹਾਲੀ ਦੀ ਮੇਅਰ ਚੋਣ 28 ਅਗਸਤ ਨੂੰ ਹੋਏਗੀ ਐਗਜ਼ੈਕਟਿਵ ਮੈਜਿਸਟ੍ਰੇਟ ਦੀ ਨਿਗਰਾਨੀ ਹੇਠ। ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਦਾਖਲ ਕੀਤਾ ਜਵਾਬ। ਚੋਣ ਪ੍ਰਕਿਰਿਆ ਦੀ ਹੋਏਗੀ ਵੀਡੀਓਗ੍ਰਾਫੀ ਤੇ ਚੋਣ ਦੌਰਾਨ ਰਹੇਗੀ ਮੋਬਾਈਲ ਫੋਨ ਦੀ ਵਰਤੋਂ ਤੇ ਪਾਬੰਦੀ। 18 ਅਗਸਤ ਨੂੰ ਅਕਾਲੀ ਕਾਂਗਰਸੀ ਸਮਰਥਕਾਂ ਦੇ ਆਪਸ 'ਚ ਭਿੜਨ ਕਾਰਨ ਟਲ ਗਈ ਸੀ ਚੋਣ। ਅਕਸ਼ੇ ਕੁਮਾਰ ਦੀ ਫਿਲਮ ਸਿੰਘ is bling ਦੇ ਕੁਝ ਦ੍ਰਿਸ਼ਾਂ ਤੋਂ ਸ਼੍ਰੀ ਅਕਾਲ ਤਖਤ ਨੂੰ ਇਤਰਾਜ਼। ਫਿਲਮ ਨਿਰਦੇਸ਼ਕ ਨੂੰ ਰਿਲੀਜ਼ ਤੋਂ ਪਹਿਲਾਂ ਇਤਰਾਜ਼ਯੋਗ ਸੀਨ ਹਟਾਉਣ ਲਈ ਕਿਹਾ। ਜਥੇਦਾਰ ਗਿਆਨੀ ਗੁਰਬਚਨ ਸਿੰਘ ਮੁਤਾਬਕ ਗੁਰਬਾਣੀ ਦੀਆਂ ਤੁਕਾਂ ਅਤੇ ਕਕਾਰ ਕੜੇ ਨੂੰ ਗਲਤ ਢੰਗ ਨਾਲ ਕੀਤਾ ਗਿਆ ਹੈ ਪੇਸ਼। 2 ਅਕਤੂਬਰ ਨੂੰ ਹੋਣੀ ਹੈ ਫਿਲਮ ਰਿਲੀਜ਼।
ਇਹ ਗੁਰਬਾਣੀ ਦੀਆਂ ਪੰਕਤੀਆਂ, ਕੜਾ ਉਸ ਤੋਂ ਹਟਾਇਆ ਜਾਏ ਤਾਂ ਕਿ ਸਿੱਖ ਸੰਗਤਾਂ ਦੇ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਰੋਸ ਨਾ ਰਹੇ।
ਕੋਲੰਬੋ ਟੈਸਟ ਵਿੱਚ ਟੀਮ ਇੰਡੀਆ ਦੀ ਜਿੱਤ, 278 ਦੌੜਾਂ ਨਾਲ ਸ਼੍ਰੀਲੰਕਾ ਨੂੰ ਕੀਤਾ ਚਿੱਤ। ਅਸ਼ਵਿਨ ਦੀਆਂ 5 ਵਿਕਟਾਂ ਦੇ ਆਸਰੇ ਦੂਜੀ ਪਾਰੀ 'ਚ ਸ਼੍ਰੀਲੰਕਾ ਨੂੰ ਕੀਤਾ 134 ਦੌੜਾਂ ਤੇ ਢੇਰ। ਪਹਿਲੀ ਪਾਰੀ 'ਚ ਸੈਂਕੜਾ ਜੜਨ ਵਾਲੇ ਲੋਕੇਸ਼ ਰਾਹੁਲ ਬਣੇ ਮੈਨ ਆਫ the match.